Sidhu Moose Wala ਦੇ ਯਾਰ ਤੇ ਸਿੱਧੂ ਪਰਿਵਾਰ ਦੇ ਕਰੀਬੀ ਇਸ ਮੁੰਡੇ ਦੀ ਬੀਤੀ ਰਾਤ ਨੂੰ ਮੌਤ ਹੋ ਗਈ। ਮੌਤ ਦਾ ਕਾਰਨ ਬਿਜਲੀ ਦੀ ਤਾਰ ਤੇ ਪੈਰ ਆਉਣ ਤੇ ਲੱਗਿਆ ਕਰੰਟ ਦੱਸਿਆ ਜਾ ਰਿਹਾ ਹੈ। ਸੋਲਾਂ ਤਰੀਕ ਦੀ ਰਾਤ ਨੂੰ ਜਦੋਂ ਮੀਂਹ ਹਨੇਰੀ ਆਈ ਤਾਂ ਹਰਬਖਸ਼ ਦੇ ਖੇਤਾਂ 'ਚ ਬਿਜਲੀ ਦੀ ਤਾਰ ਟੁੱਟ ਕੇ ਡਿੱਗ ਗਈ ਤੇ ਕੁਝ ਚੰਗਿਆੜੇ ਨਿਕਲੇ। ਕਣਕ ਪੱਕੀ ਹੋਣ ਕਾਰਨ ਹਰਬਖਸ਼ ਭੱਜ ਕੇ ਖੇਤਾਂ 'ਚ ਗਿਆ ਤਾਂ ਉਸ ਦਾ ਪੈਰ ਬਿਜਲੀ ਦੀ ਇਸ ਤਾਰ ਤੇ ਆ ਗਿਆ ਤੇ ਉਸ ਦੀ ਕਰੰਟ ਲੱਗਣ ਨਾਲ ਮੌਕੇ ਤੇ ਹੀ ਮੌਤ ਹੋ ਗਈ। ਹਰਬਖਸ਼ ਸਿੱਧੂ ਮੂਸੇਵਾਲੇ ਦੇ ਭਰਾਵਾਂ ਵਰਗਾ ਯਾਰ ਸੀ ਤੇ ਸਿੱਧੂ ਪਰਿਵਾਰ ਦੇ ਪ੍ਰੋਗਰਾਮਾਂ ਵਿੱਚ ਵੀ ਸ਼ਾਮਲ ਹੁੰਦਾ ਰਹਿੰਦਾ ਸੀ। ਸਿੱਧੂ ਪਰਿਵਾਰ ਵਿੱਚੋਂ ਤਾਇਆ ਚਮਕੌਰ ਸਿੰਘ ਨੇ ਪੋਸਟ ਸ਼ੇਅਰ ਕਰਦੇ ਹੋਏ ਲਿਖਿਆ ਕਿ ਅੱਜ ਸਵੇਰੇ ਜਿਉਂ ਹੀ ਸਾਡੇ ਬੇਟੇ ਦੇ ਅਜੀਜ਼ ਦੋਸਤ ਸਰਦਾਰ harbaksh Singh Tarn Taran ਉਮਰ ਅਠਾਈ ਸਾਲ ਦੀ ਅਚਾਨਕ ਮੌਤ ਦੀ ਖਬਰ ਸੁਣੀ ਤਾਂ ਮਨ ਬਹੁਤ ਉਦਾਸ ਤੇ ਅੱਖਾਂ ਨਮ ਹਨ। ਸੰਗੀਤ ਦੀ ਦੁਨੀਆ ਦਾ ਉੱਭਰ ਰਿਹਾ ਸਿਤਾਰਾ ਤੇ ਮਾਪਿਆਂ ਦਾ ਇਕਲੌਤਾ ਪੁੱਤਰ ਅੱਜ ਇਸ ਦੁਨੀਆ ਵਿੱਚ ਨਹੀਂ ਰਿਹਾ। ਆਪਣੇ ਪਿੱਛੇ ਰੋਂਦੇ ਵਿਲਕਦੇ ਮਾਪੇ ਤੇ ਇੱਕ ਛੋਟੀ ਭੈਣ ਛੱਡ ਗਿਆ। ਅਨੇਕਾਂ ਹੀ ਯਾਦਾਂ ਇਸ ਬੱਚੇ ਦੀਆਂ ਸਾਡੇ ਪਰਿਵਾਰ ਨਾਲ ਜੁੜੀਆਂ ਹੋਈਆਂ ਹਨ। ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਪਰਿਵਾਰ ਨੂੰ ਇਸ ਪਹਾੜ ਜਿੱਡਾ ਦੁੱਖ ਸਹਾਰਨ ਦੀ ਸ਼ਕਤੀ ਦੇਵੇ ਤੇ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਸ ਵੀਰ ਨੇ ਕੁਝ ਦਿਨ ਪਹਿਲਾਂ ਹੀ ਸਿੱਧੂ ਮੂਸੇਵਾਲਾ ਨੂੰ ਯਾਦ ਕਰਕੇ ਦੋ ਪੋਸਟਾਂ ਵੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸ਼ੇਅਰ ਕੀਤੀਆਂ ਸਨ, ਜਿਸ ਵਿੱਚ ਇਸ ਨੇ ਕੈਪਸ਼ਨ ਵਿੱਚ ਦੱਸਿਆ ਸੀ ਕਿ ਸਿੱਧੂ ਇਸ ਨੂੰ ਕੀ ਕਹਿੰਦਾ ਹੁੰਦਾ ਸੀ। ਇਸ ਵੀਰ ਨੇ ਇੱਕ ਵੀਡੀਓ ਦੇ ਕੈਪਸ਼ਨ 'ਚ ਲਿਖਿਆ ਕਿ ਮਿਸ you Sidhu ਵੀਰੇ, ਸਾਡੇ ਲਈ ਇਹ ਟਾਈਮ ਬਹੁਤ ਪ੍ਰੀਸ਼ੀਅਸ ਰਿਹਾ, ਜਿੰਨਾ ਵੀ ਟਾਈਮ ਅਸੀਂ ਤੇਰੇ ਨਾਲ ਰਹਿ ਪਾਏ। ਅਸੀਂ ਆਪਣੇ ਆਪ ਨੂੰ ਬਹੁਤ ਲੱਕੀ ਸਮਝਦੇ ਹਾਂ ਕਿ ਸਾਡੇ ਹਿੱਸੇ ਤੇਰੇ ਨਾਲ ਬੈਠਣ ਦਾ ਮੌਕਾ ਮਿਲਿਆ। ਜਿੱਥੇ ਵੀ ਆ ਝੋਟਿਆ ਬਹੁਤ ਯਾਦ ਕਰਦੇ ਤੈਨੂੰ, ਸਾਰੇ ਤੇਰੇ ਮਿਊਜ਼ਿਕ ਨੂੰ ਹਰ ਦਿਨ ਮਿਸ ਕਰਦੇ। ਤੇਰੇ ਵਰਗੀਆਂ ਕੰਪੋਜੀਸ਼ਨ, ਲਿਰਿਕਸ, ਮਿਊਜ਼ਿਕ ਦਾ ਕੋਈ ਮੁਕਾਬਲਾ ਨਹੀਂ ਤੇ ਨਾ ਹੀ ਹੋਵੇਗਾ। ਉਹ ਔਰਾ, ਉਹ ਐਨਰਜੀ ਜੋ ਹਰ ਇੱਕ ਨੂੰ ਹੌਸਲਾ ਦਿੰਦਾ ਸੀ। ਮੈਂ ਪਿੱਛੇ ਖੜ੍ਹਾ ਸੀ, ਬਾਈ ਨੇ ਆਪ ਬੁਲਾ ਕੇ ਕਿਹਾ, ਜਾਨ ਗਾਉਣਾ ਜ਼ਰੂਰ ਆ, ਚਾਹੇ ਇੱਕ ਗਾਣਾ ਹੀ ਗਾ, ਮੈਂ ਤੇਰੇ ਪਿੱਛੇ ਖੜ੍ਹਾ। ਆਲਵੇਸ ਮਿਸ you ਵੱਡੇ ਬਾਈ।